ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਭਾਈ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰ ਜੀ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ, ਜਿਨ੍ਹਾਂ ਦੀ ਆਸਾ ਰਾਗ ਵਿੱਚ ਬਾਣੀ ਚੱਲ ਰਹੀ ਹੈ। ਭਾਈ ਸਤਿਗੁਰਾਂ ਦੇ ਪੱਚੀ ਸ਼ਬਦ ਸੰਪੂਰਨ ਹੋਏ ਹਨ। ਪਾਤਸ਼ਾਹ ਜੀ ਦਾ ਅਗਲਾ ਸ਼ਬਦ ਆਰੰਭ ਹੁੰਦਾ ਹੈ। ਆਓ ਆਪਣੀ ਰਸਨਾ ਤੋਂ ਸਤਿਗੁਰ ਜੀ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਏਕ ਨਾ ਭਰੀਆ ਗੁਣ ਕਰ ਧੋਆ, ਮੇਰਾ ਸਹੁ ਜਾਗੈ ਹੋ ਨਿਸਭਰ ਸੋਆ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਸ਼ਬਦ ਉਚਾਰਨ ਕਰਦੇ ਹੋਏ ਸਤਿਗੁਰੂ ਜੀ ਜਗਿਆਸੂ ਮੁਖ ਦੁਆਰਾ ਇਹ ਸ਼ਬਦ ਉਚਾਰਨ ਕਰਦੇ ਹਨ। ਸ਼ਬਦ ਦੀ ਰਮਤਾ ਕਰਦੇ ਹਨ ਪਾਤਸ਼ਾਹ ਜੀ, ਏਕ ਨਾ ਭਰੀਆ ਗੁਣ ਹਾ ਕਰ ਧੋਵਾ, ਮੇਰਾ ਸਹੁ ਜਾਗੇ ਹੋ ਨਿਸਭਰ ਸੋਵਾ। ਪਾਤਸ਼ਾਹ ਜੀ ਕਹਿੰਦੇ ਹੈ, ਪਰਮੇਸ਼ਰ ਜੀਓ, ਪ੍ਰਭੂ ਜੀਓ, ਮੈਂ ਔਗਣਾਂ ਦੀ ਭਰੀ ਹੋਈ ਹਾਂ। ਹਮ ਅਵਗੁਣ ਭਰੇ ਇੱਕ ਗੁਣ ਨਾਹੀ, ਹਮ ਨਿਰਗੁਣ ਆਰੇ ਕੋ ਗੁਣ ਨਾਹੀ। ਅਨੇਕਾਂ ਹੀ ਸ਼ਬਦਾਂ ਵਿੱਚ ਮਹਾਰਾਜ ਜੀ ਬੇਨਤੀ ਕਰਦੇ ਹਨ। ਮਹਾਰਾਜ ਜੀ ਕਹਿੰਦੇ ਇੱਕ ਨਾ ਭਰੀਆ। ਮਹਾਰਾਜ ਜੀ ਕਹਿੰਦੇ ਮੇਰੇ ਅੰਦਰ, ਮੇਰੇ ਹਿਰਦੇ ਦੇ ਵਿੱਚ ਅਨੇਕਾਂ ਹੀ ਔਗਣ ਹਨ। ਕਹਿੰਦੇ ਜੇ ਇੱਕ ਔਗਣ ਹੁੰਦਾ ਮੈਂ ਇੱਕ ਗੁਣ ਦੇ ਨਾਲ ਧੋ ਲੈਂਦੀ, ਗੁਣ ਕਰ ਧੋਵਾਂ। ਪਰ ਮਹਾਰਾਜ ਜੀ ਕਹਿੰਦੇ ਇਹ ਮਨੁੱਖ ਦੇ, ਜਗਿਆਸੂ ਦੇ, ਇਹ ਜੀਵ ਦੇ ਅੰਦਰ ਤਾਂ ਅਨੇਕਾਂ ਹੀ ਔਗਣ ਹਨ। ਕਹਿੰਦੇ ਹੇ ਮਾਲਕ, ਹੇ ਪ੍ਰਭੂ ਜੀਓ, ਜੇ ਇਹ ਇੱਕ ਔਗਣ ਹੁੰਦਾ, ਇੱਕ ਔਗਣ ਦੇ ਨਾਲ ਮੇਰੀ ਆਤਮਾ ਗੰਧਲੀ ਹੁੰਦੀ, ਭਰੀ ਹੁੰਦੀ, ਤੇ ਮੈਂ ਗੁਣ ਇੱਕ ਗੁਣ ਦੇ ਨਾਲ ਧੋ ਲੈਂਦਾ, ਮੈਂ ਗੁਣ ਕਰ ਧੋਵਾਂ। ਪਰ ਮਹਾਰਾਜ ਜੀ ਕਹਿੰਦੇ ਤਾਂ ਅਨੇਕਾਂ ਹੀ ਔਗਣਾਂ ਨਾਲ ਭਰੀ ਪਈ ਹੈ, ਮੈਲੀ ਪਈ ਹੈ ਆਤਮਾ, ਕਿ ਗੰਧਲੀ ਪਈ ਹੈ। ਮਹਾਰਾਜ ਜੀ ਕਹਿੰਦੇ ਇੱਕ ਗੁਣ ਦੇ ਨਾਲ ਨਹੀਂ ਧੁੱਪ ਸਕਦੀ ਕਿ ਇੱਕ ਗੁਣ ਇਕੱਤਰ ਕਰਕੇ ਇਹਦੇ ਤੋਂ ਮੈਲ ਲਹਿ ਜਾਵੇ, ਉਤਰ ਜਾਵੇ। ਜਿੰਨੀ ਜ਼ਿਆਦੀ ਮੈਲ ਹੈ ਓਨੇ ਗੁਣ ਚਾਹੀਦੇ ਹਨ। ਇਸ ਕਰਕੇ ਮਹਾਰਾਜ ਜੀ ਕਹਿੰਦੇ ਬਚਨ ਕਰਦੇ ਹਨ, ਮੇਰਾ ਸਾਹੋ ਜਾਗੈ ਹੋ ਨਿਸ ਭਰ ਸੋਆ। ਜੀ ਮਹਾਰਾਜ ਜੀ ਕਹਿੰਦੇ ਮੇਰਾ ਸਾਹੋ ਹੈ ਪਤੀ ਪਰਮੇਸ਼ਰ ਹਰੀ ਜਾਗਦਾ ਹੈ, ਪਰ ਮੈਂ ਮੋਹਿਤ ਹੋਈ ਸੁੱਤੀ ਪਈ ਆ, ਇਹ ਜ਼ਿੰਦਗੀ ਦੀ ਰਾਤ ਸੌਂ ਕੇ ਗੁਜ਼ਾਰ ਦਿੱਤੀ ਹੈ। ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ ਤਾਂ ਸਦਾ ਹੀ ਸੁਚੇਤ ਹੈ, ਪਰਮੇਸ਼ਰ ਤਾਂ ਸਦਾ ਹੀ ਜਾਗਦਾ ਹੈ, ਉਹ ਹਰ ਟਾਈਮ ਹਰ ਵਕਤ ਮੇਰਾ ਸਾਹਾ ਜਾਗਦਾ ਹੈ। ਮਹਾਰਾਜ ਜੀ ਕਹਿੰਦੇ, ਪਰ ਮਹਾਰਾਜ ਜੀ ਕਹਿੰਦੇ ਜੀਵ ਜਿਹੜਾ ਉਹ ਸਦਾ ਹੀ ਸੁੱਤਾ ਰਹਿੰਦਾ ਹੈ। ਇਸ ਮੋਹ ਦੀ ਨੀਂਦ ਦੇ ਵਿੱਚ ਮਹਾਰਾਜ ਜੀ ਕਹਿੰਦੇ ਜ਼ਿੰਦਗੀ ਦੀਆਂ ਰਾਤਾਂ, ਜ਼ਿੰਦਗੀ ਦਾ ਸਮਾਂ, ਜ਼ਿੰਦਗੀ ਦੇ ਸਵਾਸ ਮਹਾਰਾਜ ਜੀ ਕਹਿੰਦੇ ਸੌਂ ਕੇ ਹੀ ਲੰਘਾ ਛੱਡਦਾ। ਮਹਾਰਾਜ ਜੀ ਕਹਿੰਦੇ ਸਰੀਰ ਪੱਖੋਂ ਤਾਂ ਦਿਨ ਰਾਤ ਬਣਿਆ, ਦਿਨੇ ਜਾਗਦੇ ਆ, ਰਾਤ ਨੂੰ ਸੌਂਦੇ ਆਰਾਮ ਕਰਦੇ ਆ, ਸਰੀਰ ਤੁਰਦਾ ਫਿਰਦਾ ਤਾਂ। ਇਹ ਮਹਾਰਾਜ ਜੀ ਕਹਿੰਦੇ ਆਤਮਾ ਮਨ ਪੱਖੋਂ ਤਾਂ ਸਦਾ ਹੀ ਔਗਣਾਂ ਦੇ ਵਿੱਚ ਫਸੇ ਹੋਏ ਆ, ਇਹ ਸੰਸਾਰੀ ਮੋਹ ਦੇ ਵਿੱਚ ਫਸੇ ਹੋਏ ਮਹਾਰਾਜ ਜੀ ਕਹਿੰਦੇ ਸੁੱਤੇ ਰਹਿੰਦੇ ਆ। ਉਸ ਪੱਖ ਤੋਂ ਅਸੀਂ ਸਦਾ ਹੀ ਸੁੱਤੇ ਆ। ਮਹਾਰਾਜ ਜੀ ਕਹਿੰਦੇ ਕਦੀ ਸਾਡਾ ਜਾਗਣ ਨਹੀਂ ਹੋਇਆ। ਇੱਕੋ ਹੀ ਪਰਮਾਤਮਾ ਜਿਹੜਾ ਸਦਾ ਜਾਗਦਾ ਹੈ, ਜਿਹੜਾ ਉਹਦੇ ਵਿੱਚ ਸਭ ਦੇ ਵਿੱਚ ਲੀਨ ਹੁੰਦਾ ਹੈ, ਉਹ ਇਸ ਮਹਾਰਾਜ ਜੀ ਕਹਿੰਦੇ ਮੋਹ ਤੋਂ ਜਾਗ ਪੈਂਦਾ ਹੈ, ਸੁਚੇਤ ਹੋ ਜਾਂਦਾ, ਜਾਗ ਪੈਂਦਾ ਹੈ, ਫਿਰ ਉਹ ਔਗਣਾਂ ਨੂੰ ਛੱਡਦਾ ਹੈ। ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਸੋ ਜਾਗੇ ਹੋ ਨਿਸ ਭਰ ਸੋਆ, ਇਉਂ ਕਿਉ ਕੰਤ ਪਿਆਰੀ ਹੋਆ। ਮਹਾਰਾਜ ਜੀ ਕਹਿੰਦੇ ਫਿਰ ਕਿਵੇਂ ਉਹ ਕੰਤ ਨੂੰ ਪਿਆਰੀ ਲੱਗਾਂਗੇ?
ਕਹਿੰਦੇ ਇਹ ਜੀਵ ਕਹਿੰਦਾ, ਇੱਕ ਜੀਵ ਦੇ ਰੂਪ ਵਿੱਚ ਮਹਾਰਾਜ ਜੀ ਜਗਿਆਸੂ ਬਣ ਕੇ ਬੇਨਤੀ ਕਰਨ ਦੀ ਜਾਚ ਦੱਸਦੇ ਹਨ। ਕਹਿੰਦੇ ਠਾਕਰ ਜੀਓ, ਮੈਂ ਕਿਸ ਤਰ੍ਹਾਂ ਉਹ ਕੰਤ ਨੂੰ ਪਿਆਰੀ ਲੱਗਾਂਗੀ ਪਤੀ ਪਰਮੇਸ਼ਰ ਨੂੰ, ਜਦੋਂ ਮਹਾਰਾਜ ਜੀ ਕਹਿੰਦੇ ਮੋਹਿਤ ਹੋਇਆ ਸੰਸਾਰ ਦੇ ਵਿੱਚ ਸੁੱਤੀ ਪਈ ਆਂ ਮੈਂ, ਫਿਰ ਉਹਦਾ ਪਿਆਰ ਕਿਸ ਤਰ੍ਹਾਂ ਪਾ ਲਵਾਂਗੀ। ਸੋ ਜਾਗੈ ਹਉ ਨਿਸਭਰ ਸੋਵਾ। ਫਿਰ ਉਹੀ ਪੰਕਤੀ ਦ੍ਰਿੜ ਕਰਾਉਂਦੇ ਨੇ, ਕਹਿੰਦੇ ਸਾਹ ਤਾਂ ਜਾਗਦਾ ਪਰਮੇਸ਼ਰ ਪਤੀ ਪ੍ਰਮਾਤਮਾ ਸਹੋ, ਉਹ ਸਦਾ ਹੀ ਜਾਗਦਾ, ਹਉ ਨਿਸਭਰ ਸੋਵਾਂ। ਮੈਂ ਤਾਂ ਔਗਣਾਂ ਵਿੱਚ ਸੁੱਤੀ ਪਈ ਹਾਂ, ਗਾੜ੍ਹੀ ਨੀਂਦ ਦੇ ਵਿੱਚ। ਮਹਾਰਾਜ ਜੀ ਕਹਿੰਦੇ ਫਿਰ ਉਹਦਾ ਪਿਆਰ, ਉਹਦੇ ਗੁਣ, ਉਹਦਾ ਪ੍ਰੇਮ ਕਿਸ ਤਰ੍ਹਾਂ ਪਾਵਾਂਗੀ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਆਸ ਪਿਆਸੀ ਸਹਿਜੇ ਆਵਾਂ, ਆਗੇ ਸੋ ਭਾਵਾ ਕੀ ਨਾ ਭਾਵਾ। ਮਹਾਰਾਜ ਜੀ ਕਹਿੰਦੇ ਮਨ ਦੇ ਵਿੱਚ ਆਸ ਜਾਗੀ ਹੈ, ਮਨ ਦੇ ਵਿੱਚ ਉਤਸ਼ਾਹ ਆਸ ਜਾਗ ਪਈ ਹੈ, ਆਸ ਪਿਆਸੀ। ਤੇ ਮਹਾਰਾਜ ਜੀ ਕਹਿੰਦੇ ਫਿਰ ਸਹਿਜੇ ਆਵਾਂ। ਮਹਾਰਾਜ ਜੀ ਕਹਿੰਦੇ ਸਹਿਜੇ ਸਹਿਜੇ ਮੈਂ ਸੇਜ ਦੇ ਕੋਲ ਪਹੁੰਚਦੀ ਤਾਂ ਹਾਂ, ਪਰ ਪਿਆਸੀ ਹੋਈ ਮਾਇਆ ਦੀ, ਸੰਸਾਰੀ ਆਸਾਂ ਦੀ ਪਿਆਸੀ ਹੋਈ ਉਹ ਸੇਜ ਨੂੰ ਗਵਾ ਬੈਠਦੀ ਹਾਂ, ਉਹ ਮਾਲਕ ਦੇ ਪ੍ਰੇਮ ਨੂੰ ਗਵਾ ਬੈਠਦੀ ਹਾਂ। ਆਗੇ ਸਾਹ ਭਾਵਾਂ ਕੀ ਨਾ ਭਾਵਾਂ। ਕਹਿੰਦੇ ਮਹਾਰਾਜ ਜੀ ਕਹਿੰਦੇ ਸੌ ਦੇ ਅੱਗੇ ਕਿਸ ਤਰ੍ਹਾਂ ਭਾਵਾਂਗੀ, ਚੰਗੀ ਲੱਗਾਂਗੀ। ਜੇ ਕਹਿੰਦੇ ਆਸਾ ਦੇ ਵਿੱਚ ਪਿਆਸੀ ਪਈ ਆ, ਮੈਨੂੰ ਆਸਾ ਦੀ, ਸੰਸਾਰੀ ਇੱਛਾਵਾਂ ਦੀ ਪਿਆਸ ਹੈ। ਤੇ ਮਹਾਰਾਜ ਜੀ ਕਹਿੰਦੇ ਸਹਿਜ ਹਿਰਦੇ ਦੇ ਵਿੱਚ ਸਹਿਜ ਦੀ, ਸੰਤੋਖ ਦੀ ਸੇਜ ਕਿਸ ਤਰ੍ਹਾਂ ਵਿਛੇਗੀ, ਉਹ ਸਾਹ ਨੂੰ ਕਿਸ ਤਰ੍ਹਾਂ ਮੈਂ ਭਾਵਾਂਗੀ। ਮਹਾਰਾਜ ਜੀ ਅੱਗੇ ਬਚਨ ਕਰ ਦੇਣ, ਕਿਆ ਜਾਣਾ ਕਿਆ ਹੋਏਗਾ ਰੇ ਮਾਈ। ਮਹਾਰਾਜ ਜੀ ਕਹਿੰਦੇ ਮਾਤਾ ਕਿਸ ਤਰ੍ਹਾਂ ਮੈਂ ਉਹਨੂੰ ਪਾਵਾਂਗੀ, ਕਿਆ ਜਾਣਾ ਅੱਗੇ ਕੀ ਹੋਏਗਾ, ਮੇਰਾ ਕੀ ਬਣੇਗਾ। ਮਹਾਰਾਜ ਜੀ ਕਹਿੰਦੇ ਹੇ ਜੀਵ, ਮਹਾਰਾਜ ਜੀ ਕਹਿੰਦੇ ਜੀਵ ਕਹਿੰਦਾ ਹੇ ਪ੍ਰਮਾਤਮਾ, ਹੇ ਮੇਰੀ ਮਾਂ, ਮੇਰਾ ਕੀ ਬਣੇਗਾ, ਮੈਂ ਤਾਂ ਸੁਪਨਿਆਂ ਦੇ ਵਿੱਚ, ਸੰਸਾਰੀ ਇੱਛਾਵਾਂ ਦੇ ਵਿੱਚ ਡੁੱਬੀ ਪਈ ਆਂ, ਹਰ ਦਰਸ਼ਨ ਬਿਨ ਰਹਿਣ ਨਾ ਜਾਈ। ਹੁਣ ਤਾਂਘ ਪੈਦਾ ਹੋ ਗਈ ਹੈ ਦਰਸ਼ਨਾਂ ਦੀ। ਮਹਾਰਾਜ ਜੀ ਕਹਿੰਦੇ ਤੇਰੇ ਦਰਸ਼ਨ ਤੋਂ ਬਿਨਾਂ ਮੈਂ ਰਹਿ ਨਹੀਂ ਪਾ ਰਹੀ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦਾ, ਪ੍ਰੇਮ ਨਾ ਚਾਖਿਆ ਮੇਰੀ ਤਿਸ ਨਾ ਬੁਝਾਈ। ਮਹਾਰਾਜ ਜੀ ਕਹਿੰਦੇ ਪ੍ਰੇਮ ਨੂੰ ਤਾਂ ਚੱਖ ਕੇ ਨਹੀਂ ਦੇਖਿਆ। ਉਹ ਸਤਿਗੁਰਾਂ ਦੇ ਨਾਲ, ਉਹਦੀ ਬਾਣੀ ਦੇ ਨਾਲ, ਉਹ ਸੱਚੇ ਪ੍ਰਭੂ ਦੇ ਨਾਲ ਤਾਂ ਮੈਂ ਪ੍ਰੇਮ ਕੀਤਾ ਹੀ ਨਹੀਂ, ਉਹ ਪ੍ਰੇਮ ਨੂੰ ਤਾਂ ਮੈਂ ਚੱਖਿਆ ਹੀ ਨਹੀਂ। ਮਹਾਰਾਜ ਜੀ ਕਹਿੰਦੇ ਮੇਰੀ ਤ੍ਰਿਸ਼ਨਾ ਕਿਸ ਤਰ੍ਹਾਂ ਬੁੱਝੇਗੀ? ਸਤਿਗੁਰੂ ਜੀ ਕਹਿੰਦੇ ਜੀਵ ਤੇਰੀ ਤ੍ਰਿਸ਼ਨਾ ਦੀ ਜਿਹੜੀ ਤ੍ਰਿਸ਼ਨਾ ਹੈ, ਸੰਤਾਪ ਹੈ, ਉਹ ਕਿਵੇਂ ਬੁੱਝੇਗਾ? ਮੇਰੀ ਤ੍ਰਿਸ਼ਨਾ ਬੁੱਝੀ। ਮਹਾਰਾਜ ਜੀ ਕਹਿੰਦੇ ਪ੍ਰੇਮ ਨੂੰ ਤਾਂ ਚੱਖੇ ਨਹੀਂ, ਪ੍ਰੇਮ ਨਾ ਚਾਖਿਆ, ਮੇਰੀ ਤਿਸ ਨਾ ਬੁਝਾਈ। ਮਹਾਰਾਜ ਜੀ ਕਹਿੰਦੇ ਤ੍ਰਿਸ਼ਨਾ ਜਿਹੜੀ ਉਹ ਕਿਸ ਤਰ੍ਹਾਂ ਬੁੱਝ ਜਾਵੇ? ਗਿਆ ਸੋ ਜੋਬਨ ਧਨ ਪਛਤਾਣੀ। ਮਹਾਰਾਜ ਜੀ ਕਹਿੰਦੇ ਜਵਾਨੀ ਤਾਂ ਇਸ ਮੱਧ ਵਿੱਚ ਹੀ ਲੰਘ ਗਈ ਹੈ। ਉਮਰ ਹੈ ਨਾ ਜਿਹੜੀ ਜਵਾਨੀ, ਬਚਪਨ ਖੇਡ ਕੇ ਗੁਜ਼ਾਰਤਾ, ਬਾਲਪੁਣ ਬੀਤੇ। ਮਹਾਰਾਜ ਜੀ ਬਚਨ ਵੀ ਕਰਦੇ ਹਨ, ਬਾਲ ਅਵਸਥਾ ਦੇ ਵਿੱਚ ਕੋਈ ਬਹੁਤਾ ਗਿਆਨ ਵਿਕਾਸ ਨਹੀਂ ਸੀ ਤੇ ਖੇਡਾਂ ਦੇ ਵਿੱਚ ਹੀ ਰੁਚੀ ਸੀ, ਖੇਡ ਕੇ ਉਹ ਸਮਾਂ ਲੰਘ ਗਿਆ, ਜਵਾਨੀ ਵੀ ਲੰਘ ਗਈ। ਮੱਧ ਦੇ ਵਿੱਚ, ਹੰਕਾਰ ਵਿੱਚ, ਹਉਮੈ ਦੇ ਵਿੱਚ ਜਵਾਨੀ ਵੀ ਲੰਘਾ ਛੱਡੀ। ਮਹਾਰਾਜ ਜੀ ਕਹਿੰਦੇ ਗਿਆ ਸੋ ਜੋਬਨ ਧਨ ਪਛਤਾਣੀ। ਮਹਾਰਾਜ ਜੀ ਕਹਿੰਦੇ ਜੋਬਨ ਜਵਾਨੀ ਅਵਸਥਾ ਸੀ, ਉਸ ਸਮਾਂ ਸੀ ਕਿ ਉਹ ਤੈਨੂੰ ਜਪਣ ਦਾ ਉਹ ਵੀ ਤਿਆਗ ਦਿੱਤਾ, ਮੋਹ ਮੱਧ ਦੇ ਵਿੱਚ, ਹੰਕਾਰ ਵਿੱਚ ਉਹ ਵੀ ਗਵਾ ਬੈਠੇ ਧਨ, ਉਹ ਵੀ ਧਨ ਜਿਹੜਾ ਸੀ ਜਵਾਨੀ ਦਾ ਸਮਾਂ ਸੀ, ਸਵਾਸ ਸਨ, ਉਹ ਵੀ ਗਵਾਚ ਗਏ। ਕਹਿੰਦੇ ਗਿਆ ਸੋ ਜੋਬਨ ਧਨ ਪਛਤਾਣੀ, ਹੁਣ ਤਾਂ ਫਿਰ ਪਛਤਾਣਾ ਪੈਣਾ। ਮਹਾਰਾਜ ਜੀ ਕਹਿੰਦੇ ਹੁਣ ਪਛਤਾਵਾ ਲੱਗਾ ਕਿ ਸਮਾਂ ਵਿਅਰਥ ਚਲਾ ਗਿਆ। ਜਦੋਂ ਯਾਦ ਹੁੰਦਾ ਨਾ ਉਹ ਸਮਾਂ, ਫਿਰ ਪਛਤਾਉਂਦਾ ਮਨੁੱਖ। ਜਦੋਂ ਜਾਗ ਪੈਂਦਾ ਨਾ, ਮੋਹ ਦੇ ਵਿੱਚੋਂ, ਤੰਦਾਂ ਵਿੱਚੋਂ ਜਾਗ ਪੈਂਦਾ ਕੋਈ ਸਿਗਿਆਸੂ, ਕੋਈ ਮਨੁੱਖ, ਫਿਰ ਬੀਤੇ ਸਮੇਂ ਤੇ ਪਛਤਾਉਂਦਾ ਕਿ ਯਾਰ ਇੰਨੀ ਜ਼ਿੰਦਗੀ ਦੇ ਸਵਾਸ ਮੈਂ ਜਾਈ ਗਵਾਤੇ, ਉਹਦਾ ਦਰਸ਼ਨ ਨਹੀਂ ਪਾ ਸਕਿਆ, ਉਹਦੀ ਧਰਮ ਮਹਾਰਾਜ ਜੀ ਕਹਿੰਦੇ ਬੰਦਗੀ ਨਹੀਂ ਕਰ ਸਕਿਆ, ਉਹਦੇ ਦਰਸ਼ਨਾਂ ਦੀ ਜਿਹੜਾ ਸਮਾਂ ਸੀ ਉਹ ਮੈਂ ਗਵਾ ਬੈਠਿਆ। ਤੇ ਮਹਾਰਾਜ ਜੀ ਇੱਥੇ ਵੀ ਕਹਿੰਦੇ ਗਿਆ ਜੋ ਜੋਬਨ ਧਨ ਪਛਤਾਨੀ, ਫਿਰ ਪਛਤਾਣਾ ਪੈਂਦਾ। ਅੱਜ ਸੋ ਜਾਗੋ ਆਸ ਪਿਆਸੀ। ਮਹਾਰਾਜ ਜੀ ਕਹਿੰਦੇ ਅਜੇ ਵੀ ਸਮਾਂ ਹੈ। ਅਖੀਰਲੇ ਬੰਦਾਂ ਵਿੱਚ ਮਹਾਰਾਜ ਜੀ ਕਹਿੰਦੇ ਕਹਿੰਦੇ ਅੱਜ ਐਸੋ ਜਾਗੋ, ਅਜੇ ਵੀ ਕੁਝ ਸਮਾਂ ਬਾਕੀ ਹੈ, ਤੂੰ ਜਾਗ ਜਾ। ਆਸ ਪਿਆਸੀ, ਆਸਾਂ ਦੀ ਪਿਆਸ ਛੱਡ ਦੇ, ਇਹ ਸੰਸਾਰੀ ਇੱਛਾਵਾਂ ਦੀ ਪਿਆਸ ਨੂੰ ਤਿਆਗ ਦੇ। ਅਜੇ ਵੀ ਕੁਝ ਨਹੀਂ ਵਿਗੜਿਆ, ਕੁਝ ਸਵਾਸ ਤੇਰੇ ਕੋਲ ਹੈ। ਭਈ ਲੈ ਉਦਾਸੀ ਰਹਿਓ ਨਿਰਾਸੀ। ਕਹਿੰਦੇ ਉਦਾਸੀ ਉਦਾਸ ਨਾ ਹੋ। ਮਹਾਰਾਜ ਜੀ ਕਹਿੰਦੇ ਉਦਾਸ ਹੋ ਕੇ ਕੁਝ ਨਹੀਂ ਬਣਨਾ, ਕਹਿੰਦੇ ਨਿਰਾਸ਼ ਹੋ ਕੇ ਕੁਝ ਨਹੀਂ ਬਣਨਾ। ਮਹਾਰਾਜ ਜੀ ਕਹਿੰਦੇ ਅਜੇ ਵੀ ਸਮਾਂ ਹੈ, ਰਹਾਉ। ਵਿਸ਼ਰਾਮ ਦੇ ਕੇ ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਨੇ ਸ਼ਬਦ ਦੇ ਵਿੱਚ।
ਤਿੰਨ ਰਹਾਉ ਦੀਆਂ ਪੰਕਤੀਆਂ ਹਨ, ਕੋਈ ਵਿਰਲੇ ਵਿਰਲੇ ਸ਼ਬਦ ਹਨ ਗੁਰਬਾਣੀ ਦੇ ਵਿੱਚ ਜਿਹਦੇ ਵਿੱਚ ਕੇਂਦਰੀ ਭਾਵ ਤਿੰਨ ਤੁਕਾਂ ਤੋਂ ਪ੍ਰਗਟ ਹੁੰਦਾ। ਇਸੇ ਤਰ੍ਹਾਂ ਇਸ ਸ਼ਬਦ ਦੇ ਵਿੱਚ ਮਹਾਰਾਜ ਜੀ ਤੀਜੀ ਰਹਾਉ ਦੀ ਤੁਕ ਹੈ ਸਤਿਗੁਰਾਂ ਦੀ। ਤਿੰਨ ਜਗ੍ਹਾ ਤੋਂ ਸ਼ਬਦ ਨੂੰ ਆਰੰਭ ਕਰ ਸਕਦੇ ਹਾਂ, ਰਾਗੀ ਸਿੰਘ ਤਿੰਨਾਂ ਤੁਕਾਂ ਤੋਂ ਗਾ ਸਕਦੇ ਹਨ। ਇਹ ਮਹਾਰਾਜ ਜੀ ਅੱਗੇ ਅਖੀਰਲੇ ਬੰਦ ਵਿੱਚ ਫਿਰ ਬਚਨ ਕਰਦੇ ਹਨ, ਰਹਾਉ ਹਉਮੈ ਖੋਏ ਕਰੇ ਸਿੰਗਾਰ। ਮਹਾਰਾਜ ਜੀ ਕਹਿੰਦੇ ਹਉਮੈ ਛੱਡ ਦੋ, ਹੇ ਜੀਵ ਤੂੰ ਹਉਮੈ ਨੂੰ ਤਿਆਗ ਕੇ, ਹਉਮੈ ਨੂੰ ਵਿਸਾਰ ਕੇ ਹਿਰਦੇ ਨੂੰ ਨਾਮ ਨਾਲ ਗੁਣਾਂ ਨਾਲ ਸ਼ਿੰਗਾਰਨਾ ਕਰੋ, ਫਿਰ ਪਤੀ ਪਰਮੇਸ਼ਰ ਉੱਥੇ ਆਣ ਕੇ ਉਸ ਸੇਜਾ ਤੇ ਬੈਠੇਗਾ। ਹਉਮੈ ਨੂੰ ਹਿਰਦੇ ਵਿੱਚੋਂ ਤਿਆਗ ਕੇ ਮੋਹ ਨੂੰ, ਹਉਮੈ ਦਾ ਹੰਕਾਰ ਦਾ ਨਾਸ ਕਰ ਦੋ। ਤੇ ਮਹਾਰਾਜ ਜੀ ਕਹਿੰਦੇ ਸ਼ਿੰਗਾਰ ਕਰੋ, ਜਿਵੇਂ ਬਾਹਰੋਂ ਮਨ ਸਰੀਰ ਨੂੰ ਸ਼ਿੰਗਾਰੀਦਾ ਨਾ, ਸੰਸਾਰੀ ਪਤੀ ਦੀ ਖੁਸ਼ੀ ਵਾਸਤੇ ਪਤੀ ਵਰਤਾ ਔਰਤ ਸ਼ਿੰਗਾਰ ਕਰਦੀ ਹੈ। ਇਹ ਮਹਾਰਾਜ ਜੀ ਕਹਿੰਦੇ ਇਹ ਜੀਵ ਤੂੰ ਵੀ ਉਹ ਪਤੀ ਪਰਮੇਸ਼ਰ ਦੀ ਇਸਤਰੀ ਹੈ, ਤੁਸੀਂ ਤੂੰ ਵੀ ਹਉਮੈ ਦਾ ਮਹਾਰਾਜ ਜੀ ਕਹਿੰਦੇ ਤਿਆਗ ਕਰਕੇ ਇਹ ਆਤਮਾ ਨੂੰ ਸ਼ਿੰਗਾਰ ਨਾ ਕਰੋ। ਤੋ ਕਾਮਨ ਸਜੇ ਰਵੇ ਪਤਾਰ। ਕਾਮਨ ਇਸਤਰੀ ਨੂੰ ਕਹਿੰਦੇ ਹਨ, ਜਿੰਦ ਨੂੰ ਵੀ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਤੋ ਕਾਮਨ ਸਹਿਜੇ ਰਵੇ ਪਤਾਰ, ਇਹ ਜੀਵ ਰੂਪ ਇਸਤਰੀ ਤੂੰ ਉਹਨੂੰ ਪਾ ਲਵੇਂਗੀ, ਉਹ ਪਤੀ ਪਰਮੇਸ਼ਰ ਦੀ ਖੁਸ਼ੀ ਲੈ ਜਾਵੇਂਗੀ, ਤੇ ਸ਼ੁਭ ਗੁਣ ਧਾਰਨ ਕਰੇਂਗੀ, ਹਿਰਦੇ ਨੂੰ ਸ਼ਿੰਗਾਰੇਂਗੀ, ਤੇ ਸੇਜ ਵਸਾਏਂਗੀ ਸ਼ੁਭ ਗੁਣਾਂ ਦੀ। ਫਿਰ ਉਸ ਸੇਜ ਤੇ ਪਤੀ ਪਰਮਾਤਮਾ ਉਹ ਹਰੀ ਨੇ ਪ੍ਰਭੂ ਨੇ ਆਣ ਕੇ ਬੈਠ ਜਾਣਾ, ਆ ਕੇ ਉੱਥੇ ਨਿਵਾਸ ਕਰ ਲੈਣਾ। ਤੋ ਨਾਨਕ ਕੰਤੇ ਮਨ ਭਾਵੈ। ਦੇਖੋ ਜਵਾਬ ਦੇ ਦਿੱਤਾ ਨਾ ਮਹਾਰਾਜ ਨੇ, ਕਹਿੰਦੇ ਤੋ ਨਾਨਕ, ਹੇ ਨਾਨਕ, ਫਿਰ ਉਸ ਕੰਤ ਨੂੰ ਭਾ ਜਾਵੇਂਗੀ, ਉਹ ਮਨ ਦੇ ਵਿੱਚ ਤੈਨੂੰ ਚੰਗਾ ਲੱਗੇਗਾ, ਉਹ ਮਨ ਦੇ ਵਿੱਚ ਪਰਮੇਸ਼ਰ ਤੈਨੂੰ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਹਿਰਦੇ ਵਿੱਚ ਤੇਰੇ ਵਸ ਜਾਵੇਗਾ, ਉਹ ਕੰਤ ਜਿਹੜਾ ਉਹ ਮਹਾਰਾਜ ਜੀ ਕਹਿੰਦੇ ਤੈਨੂੰ ਪਸੰਦ ਕਰੇਗਾ, ਪਰਮੇਸ਼ਰ ਆ ਜਿਹੜਾ ਉਹ ਤੇਰੇ ਗੁਣਾਂ ਤੋਂ ਖੁਸ਼ ਹੋ ਕੇ ਤੇਰੇ ਹਿਰਦੇ ਰੂਪੀ ਸੇਜ ਤੇ ਆ ਕੇ ਵਸ ਜਾਵੇਗਾ। ਛੋੜ ਵਡਾਈ ਆਪਣੇ ਖਸਮ ਸਮਾਵੈ। ਮਹਾਰਾਜ ਜੀ ਕਹਿੰਦੇ ਫਿਰ ਵਡਿਆਈਆਂ, ਵਡਾਈ ਤੋਂ ਭਾਵ ਵਡਿਆਈਆਂ, ਕਹਿੰਦੇ ਝੂਠੀਆਂ ਵਡਿਆਈਆਂ ਛਿਆਗ ਦੇਂਗੀ ਤੂੰ, ਝੂਠੀਆਂ ਵਡਿਆਈਆਂ ਛੱਡ ਦੇ, ਆਪਣੇ ਖਸਮ ਨੂੰ ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਸਮਾ ਲੈ। ਜਦੋਂ ਤੂੰ ਵਡਿਆਈਆਂ ਛੱਡ ਦੇਵੇਂਗੀ ਸੰਸਾਰੀ ਝੂਠੀਆਂ, ਮਹਾਰਾਜ ਜੀ ਕਹਿੰਦੇ ਫਿਰ ਆਪਣੇ ਖਸਮ ਨੂੰ ਹਿਰਦੇ ਵਿੱਚ ਪਾ ਲਵੇਂਗੀ, ਆਪਣੇ ਅੰਦਰ ਹੀ ਉਹਨੂੰ ਪ੍ਰਾਪਤ ਕਰ ਲਵੇਂਗੀ, ਦਰਸ਼ਨ ਪਾ ਲਵੇਂਗੀ। ਰਹਾਉ ਇਹ ਸ਼ਬਦ ਇੱਥੇ ਸੰਪੂਰਨ ਹੁੰਦਾ ਹੈ। ਅਖੀਰਲੇ ਬੰਦ ਤੇ ਵੀ ਰਹਾਉ ਹੈ। ਇੱਥੇ ਬੰਦ ਮਹਾਰਾਜ ਜੀ ਦੇ ਕੇ ਸ਼ਬਦ ਦੀ ਸੰਪੂਰਨਤਾ ਕਰਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਭਾਈ ਸੇਵਾ ਨਿਭਾਉਂਦੇ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸਮੱਤ ਬਖਸ਼ਣਾਈਆਂ।
ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।